Guys, welcome to back ਤੇ ਸਵਾਗਤ ਹੈ ਤੁਹਾਡਾ ਮੇਰੇ ਇਸ ਨਿਊ ਵਲੌਗ ਦੇ ਵਿੱਚ। ਤੇ ਅੱਜ ਅਸੀਂ ਚੱਲੇ ਹਾਂ ਜੀ ਸੈਰ ਕਰਨ। ਸ਼ਾਮ ਦਾ ਵੇਲਾ ਹੋਇਆ ਜੀ, ਸੱਤ ਵੱਜ ਚੁੱਕੇ ਆ ਜੀ। ਹੁਣ ਚੱਲਦੇ ਹਾਂ। ਮੌਸਮ ਵਧੀਆ ਹੋ ਚੁੱਕਾ ਜੀ, ਬੱਦਲਵਾਈ ਹੋ ਚੁੱਕੀ ਹੈ ਜੀ। ਤੇ ਜਿੰਨੇ ਵੀ ਮੇਰੇ ਕਲਾਸ ਤੋਂ ਜਾਂ ਪਿੰਡ ਤੋਂ ਵੇਖ ਰਹੇ ਆ, ਉਹ ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰ ਦਿਓ, ਤਾਂ ਜੋ ਤੁਹਾਨੂੰ ਇੱਦਾਂ ਦੀਆਂ ਵੀਡੀਓ ਹੋਰ ਵੇਖਣ ਨੂੰ ਮਿਲ ਸਕੇ। ਤੇ ਹੁਣ ਚੱਲਦੇ ਹਾਂ ਅਸੀਂ। ਤੇ ਏਅਰਟੈਲ ਦਾ ਟਾਵਰ ਲੱਗਾ ਹੋਇਆ ਜੀ, ਤੇ ਟਾਵਰ ਦੇ ਸਾਹਮਣੇ ਜਿਹੜਾ ਵਾ ਉਹ ਸਾਡਾ ਘਰ ਆ। ਤੇ ਉੱਦਾਂ ਤੇ ਕੰਮ ਕਰਦੇ ਰਹੀਦਾ, ਪਰ ਹੁਣ ਫ੍ਰੀ ਹੋਏ ਆ ਤੇ ਮੈਂ ਕਿਹਾ ਚਲੋ ਸੈਰ ਕਰ ਆਉਂਦੇ ਹਾਂ। ਤੇ ਸਾਰਿਆਂ ਨੂੰ ਜਿਹੜਾ ਉਹ ਸੈਰ ਕਰਨ ਜਾਣਾ ਚਾਹੀਦਾ ਵਾ, ਸਵੇਰੇ ਵੀ ਜਾਇਆ ਕਰੋ ਤੇ ਸ਼ਾਮਾਂ ਨੂੰ ਵੀ। ਤੇ ਜਿਹੜਾ ਹੁਣ ਕਹਿੰਦੇ ਆ ਵੀ ਪਿੱਛਿਓਂ ਜਿਹੜੇ ਜਿਹੜਾ ਕੀੜੀ ਮਿਲ ਵੱਲ ਆ, ਉੱਧਰੋਂ ਕਹਿੰਦੇ ਪਾਣੀ ਉਹਨਾਂ ਨੇ ਜਿਹੜਾ ਡੈਮ ਤੋਂ ਛੱਡ ਦਿੱਤਾ ਹੋਇਆ। ਦੇਖ ਸਕਦੇ ਹੋ ਇੱਥੇ ਇੱਕ ਅੱਧੀਆਂ ਪੈਲੀਆਂ ਵਾ ਜਿਹੜੀਆਂ ਉਹ ਭਰ ਚੁੱਕੀਆਂ ਵਾ, ਇੱਕ ਅੱਧੀ ਪੈਲੀ ਜਿਹੜੀ ਆ ਉਹ ਡੁੱਬ ਚੁੱਕੀ ਆ ਜੀ। ਦੇਖ ਸਕਦੇ ਹੋ ਪੂਰਾ ਮੌਸਮ ਦਾ ਵਿਊ ਜਿਹੜਾ ਬਹੁਤ ਘੈਂਟ ਆ ਰਿਹਾ ਹੈ। ਤੇ ਸਾਨੂੰ ਆਉਂਦਿਆਂ ਆਉਂਦਿਆਂ ਹਨੇਰਾ ਵੀ ਹੋ ਸਕਦਾ ਵਾ। ਤੁਸੀਂ ਵੀਡੀਓ ਤੇ ਬਣੇ ਰਹੋ, ਕਮੈਂਟ ਕਰ ਦਿਓ। ਕੱਚਾ ਰਸਤਾ ਆ ਗਿਆ ਜੀ। ਤੇ ਜਿੰਨੇ ਵੀ ਆਫ ਰੋਡਿੰਗ ਕਰਨੀ ਹੋਊਗੀ, ਆਪਣੀ ਕਾਰ ਤੇ ਟੈਸਟ ਕਰਨਾ ਹੋਊਗਾ ਤੇ ਇੱਥੇ ਆ ਸਕਦਾ। ਦੇਖ ਸਕਦੇ ਹੋ ਆਫ ਰੋਡਿੰਗ ਲਈ ਜਿਹੜਾ ਇਹ ਰੋਡ ਆ ਬਹੁਤ ਹੀ ਘੈਂਟ ਆ ਜੀ। ਅੱਗੇ ਕੁੱਤਾ ਆ ਚੁੱਕਾ ਜੀ, ਸਾਨੂੰ ਕੁੱਤਿਆਂ ਤੋਂ ਬਹੁਤ ਡਰ ਲੱਗਦਾ ਤੇ ਕਿਤੇ ਪੈ ਨਾ ਜਾਵੇ ਸਾਨੂੰ, ਪਰ ਜਿੰਨਾ ਤੱਕ ਆਪਾਂ ਉਹਨਾਂ ਨੂੰ ਕੁਛ ਨਾ ਕਹੀਏ, ਉਹ ਉਹਨਾਂ ਤੱਕ ਨਹੀਂ ਕੁਛ ਕਹਿੰਦੇ। ਤੇ ਇਹ ਗੁੱਜਰਾਂ ਦੇ ਡੇਰੇ ਆ ਜੀ। ਗੁੱਜਰਾਂ ਨੇ ਵੇਖੋ ਬੱਕਰੀਆਂ ਬੁੱਕਰੀਆਂ ਰੱਖੀਆਂ ਤੇ ਇੱਧਰ। ਤੇ ਗਾਇਸ, ਤੇ ਹੁਣ ਅਸੀਂ ਜਿਹੜਾ ਵਾ ਉਹ ਦਰਿਆ ਦੇ ਲਾਗੇ ਆ ਚੁੱਕੇ ਹਾਂ ਜੀ। ਆਪਾਂ ਜ਼ਿਆਦਾ ਲਾਗੇ ਨਹੀਂ ਆਵਾਂਗੇ, ਕਿਉਂਕਿ ਜਿਹੜਾ ਸ਼ਾਮ ਦਾ ਵੇਲਾ ਹੋ ਚੱਕਾ ਵਾ ਤੇ ਇਕੱਲੇ ਜਾਣ 'ਚ ਵੀ ਖਤਰਾ ਵਾ, ਕਿਉਂਕਿ ਲਾਗੇ ਜਿਹੜੇ ਉੱਥੇ ਜਾਨਵਰ ਵੀ ਹੋ ਸਕਦੇ ਆ। ਤੇ ਅਗਲੇ ਬੰਨੇ ਜਿਹੜਾ ਉਹ ਬੇਗੋਵਾਲ ਆ ਤੇ ਉੱਧਰੋਂ ਆ ਸਕਦੇ ਆ। ਤੇ ਹੁਣ ਅਸੀਂ ਜ਼ਿਆਦਾ ਅੱਗੇ ਨਹੀਂ ਜਾਵਾਂਗੇ ਤੇ ਟਾਈਮ ਕੱਢ ਕੇ ਨਾ ਜਿਹੜਾ ਤੁਹਾਨੂੰ ਉਹ ਲਾਗੋਂ ਦਿਖਾਵਾਂਗੇ। ਤੇ ਕਮੈਂਟ ਕਰ ਦਿਓ ਤੁਸੀਂ, ਤੇ ਆਪਾਂ ਜ਼ਰੂਰ ਤੁਹਾਨੂੰ ਲੈ ਕੇ ਜਾਵਾਂਗੇ ਨਾਲ। ਤੇ ਸ਼੍ਰੀ ਹਰਗੋਬਿੰਦਪੁਰ ਸ਼ਹਿਰ ਉੱਧਰ ਪੈ ਜਾਂਦਾ ਜੀ। ਤੇ ਇੱਧਰ ਸੋਲਰ ਸਿਸਟਮ ਲਾਇਆ ਜੀ। ਬੋਲੋ ਤੁਸੀਂ।
ਮਾਮਾ।
ਸਾਡਾ ਨਾਮ ਲੈ ਲਾ ਪਿੱਛੇ।
ਫਾਈਨਲੀ ਜਿਹੜਾ ਆਪਾਂ ਉਹ ਦਰਿਆ ਦੇ ਲਾਗੇ ਜਿਹੜਾ ਪਹੁੰਚ ਚੁੱਕੇ ਹਾਂ ਤੇ ਹੁਣ ਤੁਹਾਨੂੰ ਵਿਖਾਵਾਂਗੇ ਜੀ। ਥੱਲੇ ਵੇਖੋ ਪੈਲੀਆਂ ਜੀ, ਝੋਨਾ ਜਿਹੜਾ ਲੱਗ ਚੁੱਕਾ ਸਾਰਿਆਂ ਪੈਲੀਆਂ 'ਚ।
ਬਾਹਰ ਖਾ ਲਓ।
ਤੇ ਤੁਹਾਨੂੰ ਹੁਣ ਜ਼ੂਮ ਦਿਖਣ ਡਿਆ ਹੋਊਗਾ ਜੀ। ਦੇਖੋ ਦਰਿਆ 'ਚ ਪਾਣੀ ਦੇਖ ਸਕਦੇ ਹੋ ਤੁਸੀਂ। ਫਾਈਨਲੀ ਜਿਹੜਾ ਆਪਾਂ ਦਰਿਆ ਦੇ ਲਾਗੇ ਆ ਪਹੁੰਚ ਚੁੱਕੇ ਹਾਂ ਜੀ ਸਾਰੇ ਜਾਣੇ। ਦੇਖੋ ਤਿੰਨ। ਤੇ ਵਲੋਗ ਕਿੱਦਾਂ ਦਾ ਲੱਗਾ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਵਿੱਚ। ਬਾਏ।
Yeah.